ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਹਿਲੇ ਸਾਲ ਦੀ ਵਿਥਿਆ, ਪਹਿਲੇ ਸਾਲ ਦਾ ਬੰਦੇ ਦਾ ਜਿਹੜਾ ਸਫ਼ਰ ਸ਼ੁਰੂ ਹੋਣ ਲੱਗਾ ਹੈ, ਦੇ ਹਵਾਲੇ ਵਿੱਚੋਂ ਸਤਿਗੁਰੂ ਸਮਝਾਉਂਦੇ ਹਨ। ਜਿਵੇਂ ਜਿਵੇਂ ਸਤਿਗੁਰੂ ਜੀ ਸਮਝਾਉਂਦੇ ਹਨ ਤੇ ਉਹ ਸਮਝਣ ਦਾ ਯਤਨ ਕਰੀਏ। ਪਹਿਲੇ ਸਾਲ ਪਿਆਰਿਆ ਜੰਮਿਆ ਤੂੰ, ਦੇਖ ਮਾਂ ਦੇ ਕਿਸਮਤੋਂ ਬਾਹਰ ਆਇਆ। ਮਾਨਸ ਜਨਮ ਸਬੱਬ ਦੇ ਨਾਲ ਲੱਭਾ, ਤੇ ਬੰਦੇ ਸਮਝ ਤੂੰ ਧਾਰ ਅਵਤਾਰ ਆਇਆ। ਨਾਲ ਹੁਕਮ ਕਰਤਾਰ ਦੇ ਜਨਮ ਪਾਇਆ, ਤੇ ਵੇਖਣ ਵਾਸਤੇ ਸ਼ਹਿਰ ਬਾਜ਼ਾਰ ਆਇਆ। ਪਾਇਆ ਕਦਮ ਜਹਾਨ ਦੇ ਬਾਗ ਅੰਦਰ, ਤੇ ਵੇਖਣ ਵਾਸਤੇ ਸ਼ਹਿਰ ਗੁਲਜ਼ਾਰ ਆਇਆ। ਕਰਨ ਵਾਸਤੇ ਨੌਕਰਾ ਨੌਕਰੀ ਓਏ, ਤੂੰ ਤਾਂ ਹੋਏ ਕੇ ਘਰੋਂ ਤਿਆਰ ਆਇਆ। ਇੱਥੇ ਆਣ ਕੇ ਬਾਤ ਵਿਸਾਰ ਦਿੱਤੀ, ਤੇ ਕਰਕੇ ਸੱਚ ਦੇ ਕੌਲ ਇਕਰਾਰ ਆਇਆ। ਇੱਥੇ ਆਣ ਕੇ ਵੈਰ ਸਹੇੜ ਬੈਠੋਂ, ਤੇ ਕਰਨ ਵਾਸਤੇ ਸਰਬ ਪਿਆਰ ਆਇਆ। ਤੇ ਮੂਸੇ ਵਾਂਗਰ ਅੱਖੀਆਂ ਮੀਟ ਲਈਆਂ, ਤੇ ਕਰਨ ਹੱਕ ਦਾ ਘਰੋਂ ਦੀਦਾਰ ਆਇਆ। ਇੱਥੇ ਆਣ ਕੇ ਸਖਤ ਮਜਾਜ ਹੋਇਆ, ਤੇ ਕਰਨ ਵਾਸਤੇ ਨਰਮ ਗੁਫ਼ਤਾਰ ਆਇਆ। ਇੱਥੇ ਆਣ ਕੇ ਦਿਲੋਂ ਵਿਸਾਰ ਬੈਠੋਂ, ਤੇ ਕਾਹਦੇ ਵਾਸਤੇ ਵਿੱਚ ਸੰਸਾਰ ਆਇਆ। ਤੇ ਦੱਸ ਬੰਦਗੀ ਬੰਦਿਆ ਛੱਡ ਬੈਠੋਂ, ਤੇ ਕਰਨ ਵਾਸਤੇ ਯਾਦ ਕਰਤਾਰ ਆਇਆ।
ਇੱਥੇ ਝੂਠ ਦੇ ਕਸਬ ਖਰੀਦ ਬੈਠੋਂ ਤੇ ਕਰਨ ਵਾਸਤੇ ਸੱਚ ਦੀ ਕਾਰ ਆਇਆ। ਦਇਆ ਸਿੰਘ ਖਰੀਦਿਆ ਕੌਡੀਆਂ ਨੂੰ ਤੇ ਖੱਟਣ ਵਾਸਤੇ ਲਾਲ ਜਵਾਹਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਹਿਲੇ ਸਾਲ ਦੀ ਗਾਥਾ ਸਤਿਗੁਰੂ ਜੀ ਜਿਹੜੀ ਦਰਸਾਉਂਦੇ ਹਨ। ਸੋ ਦੂਸਰੇ ਸਾਲ ਦੀ ਜਿਹੜੀ ਲੜੀ।